ਮੈਮ ਦੱਸ ਰਹੇ ਕਿ ਕਿਸ ਤਰ੍ਹਾਂ ਆਪਾਂ ਨਕਸ਼ਾ ਜਿਹੜਾ ਹੈਗਾ ਤਿਆਰ ਕਰ ਸਕਦੇ ਹਾਂ। ਉਸ ਵਾਸਤੇ ਇਹਨਾਂ ਨੇ ਚਾਰ ਲੈਟਰ ਲਏ ਨੇ ਜੀ ਇੰਗਲਿਸ਼ ਦੇ, ਐਕਸ, ਵੀ, ਕੇ, ਜੇ।
ਕੇ ਤੇ ਜੇ।
ਦੇਖੋ ਹੁਣ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਤਿਆਰ ਕਰ ਸਕਦੇ ਹਾਂ।
ਹਾਂਜੀ, X ਲਈ ਆਪਾਂ B, ਇੱਧਰ ਸਾਈਡ ਆ ਗਿਆ ਸਾਡੇ J, ਉਸ ਤੋਂ ਬਾਅਦ ਆ ਗਿਆ ਜੀ K। ਇੱਥੋਂ ਅਸੀਂ ਜਿਹੜਾ ਲਵਾਂਗੇ, ਜਿਸ ਤਰ੍ਹਾਂ ਇੱਥੇ ਜੋ ਆਪਣਾ ਰਾਜਸਥਾਨ ਦਾ ਆ ਜਾਂਦਾ ਪਾਰਟ, ਇਹ ਫਰੀ ਹੈਂਡ ਕਰ ਰਹੀ ਹਾਂ ਜੀ। ਥੋੜਾ ਜੋ ਪ੍ਰੈਕਟਿਸ ਕਰਾਂਗੇ ਇੱਕ ਦੋ ਵਾਰੀ ਤਾਂ ਸਾਨੂੰ ਬਹੁਤ ਅੱਛੀ ਜਿਹੜਾ ਹੈਗਾ ਰਿਜ਼ਲਟ ਮਿਲੂਗਾ ਇਹਦਾ। ਇੱਥੇ ਭੂਟਾਨ, ਸਿੱਕਮ, ਭੂਟਾਨ ਆ ਜਾਂਦਾ ਜੀ।
ਇਹ ਦੇਖੋ ਜੀ, ਇਸ ਤਰ੍ਹਾਂ ਆਪਾਂ
ਪ੍ਰੋਪਰ ਤਾਂ ਨਹੀਂ ਬਣ ਪਾਇਆ, ਲੇਕਿਨ ਕਿਉਂਕਿ ਮੈਂ ਫਰੀ ਹੈਂਡ ਕੀਤਾ ਹੈ ਤਾਂ, ਲੇਕਿਨ ਜਦੋਂ ਅਸੀਂ ਇੱਕ ਦੋ ਵਾਰੀ ਪ੍ਰੈਕਟਿਸ ਕਰਾਂਗੇ ਤਾਂ ਇਹ ਸਾਡਾ ਬਹੁਤ ਸੋਹਣਾ ਬਣ ਜਾਂਦਾ। ਇਹਦੇ ਨਾਲ ਥੋੜਾ ਜਿਹਾ ਜਦੋਂ ਤੁਸੀਂ ਕਰੋਗੇ ਤਾਂ ਥੋੜਾ ਜਿਹਾ ਆਪਣੇ ਅਕੋਰਡਿੰਗ ਸੈੱਟ ਵੀ ਕਰ ਸਕਦੇ ਆਪਾਂ ਬਾਅਦ ਵਿੱਚ ਇਹਨੂੰ, ਕਿਉਂਕਿ ਐਟ ਏ ਟਾਈਮ ਦੇ ਉੱਪਰ ਸਾਡੇ ਕੋਲ ਜਿਹੜੇ ਹੈਗੇ, ਜਦੋਂ ਕਲਾਸ ਵਿੱਚ ਕਰਾਉਂਦੇ ਆ ਤਾਂ ਅਸੀਂ ਇਸ ਕਰਕੇ ਝਿਜਕ ਮੰਨ ਜਾਂਦੇ ਆ ਵੀ ਸਾਡੇ ਕੋਲ ਐਟ ਏ ਟਾਈਮ ਤੇ ਕਈ ਵਾਰ ਉਸ ਟਾਈਮ ਤੇ ਨਕਸ਼ਾ ਨਹੀਂ ਹੁੰਦਾ, ਤਾਂ ਕਈ ਚੀਜ਼ਾਂ ਛੋਟੇ ਮੋਟੇ ਅਸੀਂ ਦਿਖਾਉਣੀਆਂ ਹੁੰਦੀਆਂ ਨੇ। ਜਿਵੇਂ ਹੁਣ ਅਸੀਂ ਇੱਥੇ ਬੱਚੇ ਨੂੰ ਜ਼ਿਆਦਾ ਨਹੀਂ ਤਾਂ ਦਿਖਾ ਸਕਦੇ, ਬੇਟਾ ਇਹ ਪਰਬਤੀ ਏਰੀਆ ਆ ਗਿਆ, ਇਹ ਜਿਹੜਾ ਮਾਰਥਲੀ ਏਰੀਆ ਆ ਗਿਆ, ਇੱਥੇ ਪੰਜਾਬ ਆ ਗਿਆ, ਇਹ ਗੁਜਰਾਤ ਆ ਗਿਆ, ਹਨਾ, ਤੇ ਇਹ ਜਿਹੜਾ ਨੇਪਾਲ ਆ ਗਿਆ, ਜਾਂ ਇੱਥੇ ਜਿਹੜੇ ਹੈਗੇ ਉੱਤਰ ਪ੍ਰਦੇਸ਼ ਤੇ ਬਿਹਾਰ ਆ ਗਿਆ, ਤੇ ਜਿਹੜੇ ਹੈਗੇ ਇੱਧਰ ਪਾਸੇ ਜਿਹੜਾ ਅਸੀਂ ਦਿਖਾ ਦਿੰਦੇ ਜੀ ਕੇਰਲ ਆ ਗਿਆ। ਤਾਂ ਇਸ ਤਰ੍ਹਾਂ ਜਿਹੜੀ ਹੈਗੀਆਂ ਨੇ ਛੋਟੇ ਛੋਟੇ ਜਿਵੇਂ ਸਟੇਟਸ ਜਿਹੜੇ ਮੇਨ ਮੇਨ ਨੇ, ਜਾਂ ਪਾਕਿਸਤਾਨ ਇੱਥੇ ਆ ਗਿਆ ਬੇਟਾ, ਇੱਥੇ ਅਫਗਾਨਿਸਤਾਨ ਆ ਗਿਆ, ਇੱਧਰ ਨੇਪਾਲ ਦੇ ਉੱਪਰ ਚੀਨ ਤੇ ਤਿੱਬਤ ਆ ਗਿਆ, ਜਾਂ ਇੱਥੇ ਸ਼੍ਰੀਲੰਕਾ ਆ ਗਿਆ, ਇੱਧਰ ਜਿਹੜਾ ਹੈਗਾ ਸਾਡੇ ਲਕਸ਼ਦੀਪ ਆ ਗਿਆ, ਇੱਧਰ ਅੰਡੇਮਾਨ ਨਿਕੋਬਾਰ ਦੀਪ ਸਮੂਹ ਆ ਗਿਆ, ਤਾਂ ਹਿੰਦ ਮਹਾ ਇਹਦੇ ਨੀਚੇ ਹਿੰਦ ਮਹਾਸਾਗਰ ਆ ਗਿਆ। ਕਿਉਂਕਿ ਇਸ ਤਰ੍ਹਾਂ ਜਿਹੜੇ ਹੈਗੇ ਅਸੀਂ ਨਕਸ਼ੇ ਦੇ ਥਰੂ ਅਸੀਂ ਬੱਚਿਆਂ ਨੂੰ, ਜੇਕਰ ਸਾਡੇ ਕੋਲ ਐਟ ਏ ਟਾਈਮ ਦੇ ਉੱਪਰ ਕੁਝ ਨਹੀਂ ਹੈਗਾ ਤਾਂ ਥੋੜਾ ਜਿਹਾ ਇਹਦੇ ਰਾਹੀਂ ਆਪਾਂ ਜਾਣਕਾਰੀ ਦੇ ਸਕਦੇ ਹਾਂ। ਇਹ ਮੇਰੀ ਪ੍ਰੋਪਰ ਸ਼ੇਪ ਤਾਂ ਨਹੀਂ ਬਣ ਪਾਈ ਹੈਗੀ, ਲੇਕਿਨ ਜੇ ਇੱਕ ਦੋ ਵਾਰੀ ਵੀ ਤੁਸੀਂ ਕਰੋਗੇ ਨਾ ਜੀ, ਇਹਦੀ ਪ੍ਰੈਕਟਿਸ ਬਹੁਤ ਸੋਹਣਾ ਬਣ ਜਾਂਦਾ ਹੈ, ਡਰਾਅ ਬਹੁਤ ਸੋਹਣਾ ਹੋ ਜਾਂਦਾ ਹੈ। Thank you ਜੀ।
ਧੰਨਵਾਦ ਜੀ।